ਵੀਡੀਓ ਵਿੱਚ ਸਵਾਗਤ ਹੈ ਸਾਰੇ ਭੈਣ ਭਾਈਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਅਸੀਂ ਮੱਕੀ ਦੀ ਰੋਟੀ ਮਿੱਸੀ ਬਣਾਉਣ ਲੱਗੇ ਹਾਂ ਤੇ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਤੇ ਅਸੀਂ ਰੋਟੀ ਹਮੇਸ਼ਾ ਚੁੱਲ੍ਹੇ 'ਤੇ ਹੀ ਪਕਾਉਂਦੇ ਹਾਂ। ਰੋਟੀ ਮਿੱਸੀ ਰੋਟੀ ਚੁੱਲ੍ਹੇ 'ਤੇ ਹੀ ਵਧੀਆ ਬਣਦੀ ਹੈ ਤੇ ਚੁੱਲ੍ਹੇ 'ਤੇ ਹੀ ਬਣਾਇਆ ਕਰੋ। ਤੇ ਆਟਾ ਅਸੀਂ ਗੁੰਨ ਰੱਖਿਆ। ਆਟੇ ਨੂੰ ਚੰਗੀ ਤਰ੍ਹਾਂ ਮਲ ਕੇ ਤੇ ਵਧੀਆ ਮੁਲਾਇਮ ਕਰਕੇ ਤੇ ਨਾ ਵਧੀਆ ਉਹ ਬਣ ਜਾਂਦਾ ਲੇਸ ਜਿਹਾ, ਤੇ ਉਹਨੂੰ ਅਸੀਂ ਤੁਹਾਨੂੰ ਬਣਾ ਕੇ ਦਿਖਾਉਂਦੇ ਹਾਂ। ਇਸ ਤਰ੍ਹਾਂ ਪੇੜੇ ਨੂੰ ਭੰਨ ਲਓ ਸਮਾਰ ਕੇ। ਕੋਲਿਆਂ ਦੀ ਅੱਗ ਤੇ ਇਹ ਵਧੀਆ ਰੜ ਕੇ ਬਣਦੀ ਹੈ ਤੇ ਤੁਸੀਂ ਵੀ ਇਸ ਤਰ੍ਹਾਂ ਤਿਆਰ ਕਰਿਆ ਕਰੋ।
ਚੱਲ।
ਦੇਖੋ ਜੀ, ਇਸ ਤਰ੍ਹਾਂ ਰੋਟੀ ਨੂੰ ਆਪਾਂ ਥੱਲਾਂਗੇ। ਥੱਲ ਕੇ ਵਧੀਆ ਰੜ ਕੇ ਇਹ ਤਿਆਰ ਹੋ ਜਾਂਦੀ ਹੈ। ਕਦੇ ਤੁਹਾਨੂੰ ਅਸੀਂ ਨਿਰੀ ਮੱਕੀ ਦੀ ਵੀ ਰੋਟੀ ਤਿਆਰ ਕਰਕੇ ਦਿਖਾਵਾਂਗੇ। ਤੇ ਅਸੀਂ ਨਿਰੀ ਮੱਕੀ ਦੀਆਂ ਵੀ ਬਣਾ ਲੈਂਦੇ ਹਾਂ, ਵਧੀਆ ਬਣਦੀਆਂ ਨੇ ਤੇ ਬਣਾਉਣ ਦਾ ਤਰੀਕਾ ਚਾਹੀਦਾ। ਦੂਜੀ ਰੋਟੀ ਤਿਆਰ ਆਪਾਂ ਹੋਰ ਬਣਾਉਣ ਲੱਗੇ ਹਾਂ। ਇੱਕ ਆਪਣੀ ਪੱਕ ਕੇ ਰੜਨ ਲੱਗ ਗਈ। ਤੁਹਾਨੂੰ ਇਸ ਤਰ੍ਹਾਂ ਹੀ ਸਾਰੀਆਂ ਰੋਟੀਆਂ ਬਣਾ ਕੇ ਦਿਖਾਵਾਂਗੇ। ਵਧੀਆ ਨੇ ਫੁੱਲ ਕੇ ਕੋਲਿਆਂ ਤੇ ਰੜ ਕੇ ਤਿਆਰ ਹੁੰਦੀ ਆ ਤੇ ਸਵਾਦ ਵੀ ਦੁੱਗਣਾ ਲੱਗਦਾ ਹੈ। ਤੇ ਗੈਸ ਦੀ ਤੇ ਚੁੱਲ੍ਹੇ ਰੋਟੀ ਖਾ ਕੇ ਦੇਖਿਓ ਤੁਸੀਂ, ਜਿੰਨੀ ਚੁੱਲ੍ਹੇ ਦੀ ਸਵਾਦ ਲੱਗਦੀ ਹੈ, ਗੈਸ ਦੀ ਕਦੇ ਵੀ ਸਵਾਦ ਨਹੀਂ ਲੱਗੂਗੀ। ਤੇ ਮੱਕੀ ਦੀ ਰੋਟੀ ਬਣਦੀ ਵੀ ਚੁੱਲ੍ਹੇ 'ਤੇ ਹੈ, ਗੈਸ 'ਤੇ ਕਦੇ ਵੀ ਨਹੀਂ ਤਿਆਰ ਹੁੰਦੀ। ਦੇਖੋ ਕਿੰਨੀ ਸੋਹਣੀ ਰੜ ਰਹੀ ਹੈ ਰੋਟੀ, ਤਾਂ ਰੜ ਕੇ ਤਿਆਰ ਹੈ। ਦੂਜੀ ਵੀ ਤਿਆਰ ਹੋ ਰਹੀ ਹੈ।
ਅੱਗ ਕੋਲਿਆਂ ਦੀ ਹੋਵੇ ਵਧੀਆ, ਫਿਰ ਵਧੀਆ ਰੋਟੀ ਰੜਦੀ ਹੈ ਤੇ ਟੇਸਟ ਵੀ ਦੂਜੇ ਨਾਲ। ਸਰ੍ਹੋਂ ਦਾ ਸਾਗ ਬਣਾਇਆ ਵਾ ਸਾਡਾ, ਸਾਗ ਦੇ ਨਾਲ ਮੱਕੀ ਰੋਟੀ, ਉੱਤੇ ਮੱਖਣ, ਤੇ ਦੁੱਗਣੀ ਟੇਸਟ ਬਣਦਾ। ਬਣ ਕੇ ਆਪਣੀ ਰੈਡੀ ਨੇ, ਹੁਣ ਆਪਾਂ ਤੁਹਾਨੂੰ ਚੋਪੜ ਕੇ ਦਿਖਾਉਂਦੇ ਹਾਂ। ਦੇਖੋ, ਰੈਡੀ ਰੈਡੀ ਬਣ ਗਈ ਨਾ ਰੋਟੀ, ਬਹੁਤ ਸੌਫਟ ਤੇ ਪੋਲੀ। ਤੇ ਤੁਸੀਂ ਵੀ ਇਸ ਤਰ੍ਹਾਂ ਹੀ ਬਣਾਇਆ ਕਰੋ। ਤੁਹਾਨੂੰ ਅਸੀਂ ਸਾਰੀਆਂ ਰੋਟੀਆਂ ਬਣਾ ਕੇ ਦਿਖਾਉਂਦੇ ਹਾਂ ਤੇ ਬਹੁਤ ਵਧੀਆ ਤੇ ਸਵਾਦ ਬਣਦੀਆਂ ਜੀ। ਰੋਟੀ ਦੇਖੋ ਲੈ, ਰੂੰ ਵਾਂਗੂ ਟੁੱਟਦੀ ਹੈ, ਪੋਲੀ ਤੇ ਸੌਫਟ, ਖਾਣ 'ਚ ਵੀ ਟੇਸਟ ਤੇ ਉਹ ਖਾਓ, ਮਜ਼ੇ ਲਓ। ਤੇ ਤੁਸੀਂ ਵੀ ਇਸ ਤਰੀਕੇ ਨਾਲ ਬਣਾਇਆ ਕਰੋ। ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰ ਦਿਆ ਕਰੋ, ਕਮੈਂਟ ਕਰਕੇ ਵੀ ਦੱਸਿਆ ਕਰੋ ਵੀ ਖਾਣਾ ਕਿਹੋ ਜਿਹਾ ਲੱਗਿਆ, ਤੇ ਚੰਗੀ ਲੱਗੀ ਤਾਂ ਵੀ ਦੱਸਿਓ ਤੇ ਮਾੜੀ ਲੱਗੀ ਤਾਂ ਵੀ ਦੱਸਿਓ, ਜੇ ਕੋਈ ਨੁਕਸ ਹੈ ਤਾਂ ਵੀ ਦੱਸਿਓ। ਤੇ thank you.